ਬਈ, ਕੀ ਤੁਹਾਨੂੰ ਪਤਾ ਹੈ ਵੀ LORDS ਦਾ ਮੈਦਾਨ, ਜਿੱਥੇ india england ਦਾ ਤੀਸਰਾ ਟੈਸਟ ਮੈਚ ਹੋ ਰਿਹਾ ਹੈ, ਉਹ ਮੈਦਾਨ ਸਿੱਧਾ ਨਹੀਂ, ਟੇਢਾ ਹੈ? ਪਤਾ ਸੀਗਾ ਤੁਹਾਨੂੰ? ਉੱਥੇ slope ਹੈ ਬਾਈ, ਬੜੀ ਤਗੜੀ slope ਹੈ, 8, 8.5 ਫੁੱਟ ਦੀ slope ਹੈ। ਹੁਣ ਦੋ ਐਂਡ ਹੁੰਦੇ ਨਾ ਪਿਚ ਦੇ, ਉੱਥੇ ਇੱਕ ਪਵੇਲੀਅਨ ਐਂਡ ਹੈ, ਇੱਕ ਨਰਸਰੀ ਐਂਡ ਹੈ। Pavilion to nursery and 8.5 foot the slope ਹੈ ਤਕਰੀਬਨ ਤਕਰੀਬਨ। ਹੁਣ ਜੇ ਇਹੀ slope ਨਾ ਕਿਤੇ ਏਸ਼ੀਅਨ ਕਿਸੇ ਵੀ ਕੰਟਰੀ ਦੇ ਮੈਦਾਨ ਦੇ ਵਿੱਚ ਹੁੰਦੀ ਨਾ, ਤਾਂ ਇੱਧਰ ਜਿਹੜੇ ਵੈਸਟਰਨ ਮੀਡੀਆ ਵਾਲੇ ਹੈਗੇ ਨੇ, ਬਾਕੀ ਕੰਟਰੀਜ਼ ਵਾਲੇ ਹੈਗੇ ਨੇ, ਉਹਨਾਂ ਨੇ ਰੌਲਾ ਪਾ ਦੇਣਾ ਸੀਗਾ ਵੀ ਭਰਾ ਆਹ ਕੀ ਗੱਲ ਬਣੀ, ਇਹ ਤਾਂ ਡਿਜ਼ਾਸਟਰ ਆ ਜੀ, ਇਹ ਤਾਂ ਕੋਈ ਗੱਲ ਨਾ ਬਣੀ ਹੈ ਨਾ, ਇਹਨੂੰ ਚੇਂਜ ਕਰੋ, ਬਦਲੋ। ਪਰ ਕਿਉਂਕਿ ਇਹ LORDS ਦੇ ਮੈਦਾਨ ਵਿੱਚ ਹੈਗੀ ਹੈ, ਤਾਂ ਉਹਨਾਂ ਨੇ ਆਪਣੀਆਂ ਗੱਲਾਂ ਨੂੰ, ਆਪਣੀਆਂ ਗਲਤੀਆਂ ਨੂੰ ਨਾ ਬੜੇ ਐਨ ਖੂਬਸੂਰਤੀ ਨਾਲ ਪੇਸ਼ ਕੀਤਾ, ਗਿਫਟ ਰੈਪ ਜੇ ਵਾਂਗੂ, ਹੈ ਨਾ। ਉਹਨਾਂ ਨੇ ਇਹਨੂੰ ਨਾਂ ਦੇਤਾ ਵੀ ਇਹ ਤਾਂ ਹਿਸਟੋਰੀਕਲ slope of LORDS ਹੈ ਜੀ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਖਰੀ ਗੱਲਬਾਤ ਹੈਗੀ ਆ। ਪਰ ਇਸ ਵੱਖਰੀ ਗੱਲਬਾਤ ਦੀ ਲੋੜ ਕੀ ਹੈ ਜੀ ਕ੍ਰਿਕਟ ਦੇ ਵਿੱਚ, ਇਹ ਨਹੀਂ ਹਾਲੇ ਤੱਕ ਕਿਸੇ ਨੂੰ ਸਮਝ ਆਈ। ਜਦੋਂ ਸਵਾਲ ਪੁੱਛਿਆ ਗਿਆ ਤਾਂ MCC ਨੇ ਕਿਹਾ ਕਿ ਜੇ ਇਹਨੂੰ ਠੀਕ ਕਰਨ ਤੇ ਆ ਗਏ ਤਾਂ 5 ਸਾਲ ਤਾਂ ਘੱਟੋ ਘੱਟ ਲੱਗਣਗੇ, ਇਸੇ ਕਰਕੇ ਅਸੀਂ ਇਹਨੂੰ ਐਜ਼ it is ਰਹਿਣ ਦਿੰਦੇ ਹਾਂ ਤੇ ਇਹਨੂੰ ਇੱਕ ਹਿਸਟੋਰੀਕਲ slope ਅਸੀਂ ਨਾਮ ਦੇਤਾ, ਜਿੱਥੇ ਜਦੋਂ ਵੀ ਕੋਈ ਆਉਂਦਾ ਤਾਂ ਉਹਦੇ ਲਈ ਇੱਕ ਯਾਦਗਾਰ ਮੈਚ ਬਣ ਜਾਂਦਾ। ਯਾਦਗਾਰ ਤਾਂ ਆਪਣੇ ਆਪ 'ਚ ਬਣਨਾ ਹੀ ਬਣਨਾ ਬਾਈ, ਜਦੋਂ ਐਡੇ ਖਤਰਨਾਕ ਜਿਹੀ ਸਿਚੁਏਸ਼ਨ ਵਿੱਚ ਤੁਸੀਂ ਮੈਚ ਖੇਡਦੇ ਹੈਗੇ ਹੋ, ਤੁਹਾਡੀ ਬਾਡੀ ਪੋਜੀਸ਼ਨ ਵੀ ਚੇਂਜ ਹੁੰਦੀ ਹੈ, ਗੇਂਦ ਇਨ ਸਵਿੰਗ, ਆਊਟ ਸਵਿੰਗ ਦੋਨੋਂ ਤਰਫੋਂ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈਗੀ ਆ। ਸੋ ਇੰਟਰਸਟਿੰਗ ਤਾਂ ਆਪਣੇ ਆਪ ਵਿੱਚ ਹੀ ਬਣ ਜਾਣਾ, ਯਾਦਗਾਰ ਤਾਂ ਆਪਣੇ ਆਪ 'ਚ ਹੀ ਬਣ ਜਾਣਾ ਇਹ ਮੈਚ। ਪਰ ਕੀ ਤੁਹਾਨੂੰ ਪਤਾ ਸੀਗਾ ਕਿ ਇੱਥੇ slope ਹੈ? ਮੈਨੂੰ ਤਾਂ ਬਾਈ ਹੁਣੇ ਹੁਣੇ ਤਾਜ਼ਾ ਤਾਜ਼ਾ ਪਤਾ ਲੱਗਿਆ, ਤਾਂ ਹੀ ਮੈਂ ਸੋਚਿਆ ਵੀ ਤੁਹਾਡੇ ਤੱਕ ਇਹ ਇਨਫੋਰਮੇਸ਼ਨ ਪਹੁੰਚਾਵਾਂ। ਪਰ ਇਹ ਬਹੁਤ ਇੰਟਰਸਟਿੰਗ ਜਿਹਾ ਫੈਕਟ ਆ, ਦੁਨੀਆ ਵਿੱਚ ਹੋਰ ਕਿਧਰੇ ਵੀ ਐਦਾਂ ਦਾ ਮੈਦਾਨ ਨਹੀਂ ਹੈਗਾ ਜਿੱਥੇ ਐਡੀ ਜ਼ਿਆਦਾ slope ਹੋਵੇ, ਇੰਨੀ ਜ਼ਿਆਦਾ ਗੈਪ ਹੋਵੇ, ਹੈ ਨਾ, ਦੋ ਐਂਡਸ ਦੇ ਵਿੱਚ। ਫਿਲਹਾਲ I hope ਕਿ ਇਹ ਇਨਫੋਰਮੇਸ਼ਨ ਤੁਹਾਡੇ ਤੱਕ ਸਹੀ ਢੰਗ ਨਾਲ ਪਹੁੰਚੀ ਹੋਣੀ ਆ। ਪਹੁੰਚ ਗਈ ਤਾਂ ਥੰਬਸ ਅਪ ਕਰ ਦਿਓ, ਨਹੀਂ ਫਿਰ ਦੱਸ ਦਿਓ, ਮਿੱਤਰੋ ਨਹੀਂ ਦੁਬਾਰਾ ਵੀਡੀਓ ਬਣਾ ਦਾਂਗੇ, ਐਡੀ ਕਿਹੜੀ ਗੱਲ ਹੈ ਜੀ। ਚੰਗਾ ਜੀ।